ਮਤਲਬ ਧਮਕੀਆਂ ਦਿੰਦਾ ਸੀ ਕਿ ਮੇਰੇ ਕੋਲ ਦੋ ਨੰਬਰ ਦੇ ਹਥਿਆਰ ਨੇ, ਜਿੱਥੇ ਵੇਖਣਾ ਤੁਸੀਂ ਵੇਖ ਲਓ।
ਅੱਛਾ ਜੀ।
ਅਸੀਂ ਫਿਰ ਡੇਅਰੀ ਤੇ ਗਏ ਸੀ ਇਹਦੇ ਕੋਲ ਉੱਥੇ।
ਅੱਛਾ ਜੀ।
ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ, ਇਹ ਪਿੱਛੋਂ ਦੀ ਆ ਕੇ ਪੈ ਗਏ, ਚੌਦਾਂ ਪੰਦਰਾਂ ਵੀਹ ਮੁੰਡੇ ਹੈਗੇ ਸੀ ਇਹ ਜਿਹੜੇ ਆ ਕੇ ਪਏ ਸਨ।
ਹੂੰ। ਅੱਛਾ ਜੀ। ਹਾਂ।
ਊਧਮ ਸਿੰਘ ਨਗਰ 'ਚ ਦੋ ਪਾਰਟੀਆਂ ਆਪਸ ਵਿੱਚ ਝਗੜੇ ਆ।
ਹੂੰ।
ਦੋਵਾਂ ਨੇ ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਵਾ ਤੇ ਅਸੀਂ ਮੌਕੇ ਤੇ ਪੁੱਜੇ ਹੀ ਆ ਜੀ।
ਹੂੰ। ਹਾਂਜੀ ਵੱਡੇ ਭਾਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ।
ਤੇ ਕੀ ਗੱਲ ਹੋਈ ਆ ਜੀ ਅੱਜ?
ਅੱਜ ਗੱਲ ਹੋਈ ਹੈ ਜੀ, ਅਸੀਂ ਪੈਸੇ ਲੈਣ ਗਏ ਸੀ ਡੇਅਰੀ ਤੇ, ਆਪਣੇ ਪੈਸੇ ਲੈਣੇ ਆ।
ਹੂੰ। ਹੂੰ।
ਮੇਰਾ ਸਾਢੇ ਬਾਰਾਂ ਤੇਰਾਂ ਲੱਖ ਰੁਪਈਆ ਦੇ ਕੋਲ ਹੈਗਾ ਵਾ, ਉਹ ਦੇ ਨਹੀਂ ਰਿਹਾ। ਇਹ ਡੇਢ ਸਾਲ ਤੋਂ ਮਤਲਬ ਟਾਲ ਮਟੋਲ ਕਰਦਾ ਪਿਆ ਕਿ ਬਾਅਦ ਚ ਦੇ ਦਿੰਦਾ, ਕਰ ਦਿੰਦਾ ਵਾ, ਮਹੀਨਾ ਪਾ ਦਿੰਦਾ, ਦੋ ਮਹੀਨੇ ਪਾ ਦਿੰਦਾ।
ਹੂੰ। ਤੇ ਕਾਹਦੇ ਪੈਸੇ ਲੈਣੇ ਸੀ ਜੀ?
ਮੇਰੇ ਕੁਝ ਕਮੇਟੀਆਂ ਦੇ, ਕੁਝ ਨਗਦੀ ਮੇਰੇ ਦੇ ਕੋਲ।
ਅੱਛਾ ਜੀ। ਤੇ ਕਿੰਨੇ ਦੀ ਕਮੇਟੀ ਤੁਹਾਡੇ ਵੱਲੋਂ ਪਾਈ ਗਈ ਹੈ?
ਮੇਰੇ ਦੋ ਲੱਖ ਦੀ ਕਮੇਟੀਆਂ ਨੇ।
ਅੱਛਾ ਜੀ। ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ?
ਇਹ ਹੁਣ ਤੇ ਬੰਦ ਹੋ ਚੁੱਕੀਆਂ, ਸੱਤ ਅੱਠ ਮਹੀਨੇ ਹੋ ਗਏ ਨੇ ਬੰਦ ਹੋ ਗਈਆਂ।
ਅੱਛਾ ਜੀ। ਹੂੰ, ਪਰ ਪੈਸੇ ਨਹੀਂ ਦਿੱਤੇ?
ਪੈਸਾ ਕੋਈ ਨਹੀਂ ਦਿੱਤਾ ਤੇ ਬਸ ਅੱਗੋਂ ਧਮਕੀਆਂ ਦਿੰਦਾ ਵਾ ਕਿ ਮੈਂ ਪੈਸਾ ਇਹ ਕੋਈ ਨਹੀਂ ਦੇਣਾ, ਜਦੋਂ ਮੇਰੀ ਮਤਲਬ ਮੇਰੀ ਆਪਣੀ ਮਰਜ਼ੀ ਹੋਊਗੀ ਤੁਹਾਨੂੰ ਪੈਸੇ ਦੇਵਾਂਗਾ, ਨਹੀਂ ਤੇ ਨਹੀਂ ਦੇਵਾਂਗਾ।
ਤਾਂ ਅੱਜ ਤੁਸੀਂ ਕਿੱਥੇ ਗਏ ਸੀ?
ਉਲਟਾ ਇਹ ਮਤਲਬ ਧਮਕੀਆਂ ਦਿੰਦਾ ਸੀ ਕਿ ਮੇਰੇ ਕੋਲ ਦੋ ਨੰਬਰ ਦੇ ਹਥਿਆਰ ਨੇ, ਜਿੱਥੇ ਵੇਖਣਾ ਤੁਸੀਂ ਵੇਖ ਲਓ।
ਅੱਛਾ ਜੀ।
ਅਸੀਂ ਫਿਰ ਡੇਅਰੀ ਤੇ ਗਏ ਸੀ ਇਹਦੇ ਕੋਲ ਉੱਥੇ।
ਅੱਛਾ ਜੀ।
ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ, ਇਹ ਪਿੱਛੋਂ ਦੀ ਆ ਕੇ ਪੈ ਗਏ, ਚੌਦਾਂ ਪੰਦਰਾਂ ਵੀਹ ਮੁੰਡੇ ਹੈਗੇ ਸੀ ਇਹ ਜਿਹੜੇ ਆ ਕੇ ਪਏ ਸਨ।
ਹੂੰ। ਅੱਛਾ ਜੀ। ਹਾਂ, ਤੇ ਕਿੰਨੇ ਜਣੇ ਜ਼ਖਮੀ ਹੋਏ ਅੱਜ ਇਸ ਲੜਾਈ ਦੇ ਵਿੱਚ?
ਅਸੀਂ ਤਿੰਨ ਭਰਾ, ਤਿੰਨੇ ਭਰਾਵਾਂ ਸਾਡੇ ਸੱਟ ਲੱਗੀਆਂ ਵਾ। ਜਿਹੜਾ ਮੇਰਾ ਸਭ ਤੋਂ ਵੱਡਾ ਭਰਾ ਉਹ ਜ਼ਿਆਦਾ ਗੰਭੀਰ ਹਾਲਾਤ ਨੇ।
ਤੇ ਕਿਹਦੇ ਨਾਲ ਵਾਰ ਕੀਤੇ ਗਏ ਆ ਜੀ ਅੱਜ?
ਇਹਨਾਂ ਨੇ ਮਤਲਬ ਕੁਝ ਤੇ ਬੇਸਬਾਲ ਸੀ ਕਈਆਂ ਕੋਲ ਤੇ ਨਾਲ ਇਹਨਾਂ ਨੇ ਆਪਣਾ ਕੀ ਨਾਲ ਦਾਤਰ ਮਾਰੇ ਨਾਲ ਇਹਨਾਂ ਨੇ।
ਹੂੰ। ਅੱਛਾ ਜੀ। ਤਾਂ ਇਸ ਮਾਮਲੇ ਵਿੱਚ ਹੁਣ ਤੁਹਾਡੇ ਵੱਲੋਂ ਥਾਣੇ ਸ਼ਿਕਾਇਤ ਦਿੱਤੀ ਗਈ?
ਹਾਂਜੀ, ਦਿੱਤੀ ਗਈ ਹੈ ਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵਾਲੇ ਸਾਥ ਦੇਣਗੇ, ਕਿੰਨ ਸਾਰਾ ਸਾਥ ਦੇਣਾ ਤੁਹਾਡਾ।
ਤੇ ਜਿਹੜਾ ਤੁਹਾਡਾ ਇੱਕ ਹੋਰ ਸਾਥੀ ਜਿਹੜਾ ਬੱਲੇ ਹਸਪਤਾਲ ਦਾਖਲ, ਉਹਦੀ ਕੀ ਹਾਲਤ ਆ?
ਹਮ ਭਰਾ ਮੇਰਾ ਉਹ ਇਸ ਟਾਈਮ ਥੋੜਾ ਗੰਭੀਰ ਹੈ।
ਕੀ ਹਾਲਤ ਉਹਦੀ? ਕੀ ਨਾਮ ਉਹਦਾ?
ਗੁਰਵਿੰਦਰ ਸਿੰਘ ਹੈ।
ਅੱਛਾ ਜੀ। ਤੁਸੀਂ ਇਕੱਠੇ ਗਏ ਸਾਰੇ ਜਣੇ ਉੱਥੇ?
ਹਾਂਜੀ।
ਜੀ।
ਊਧਮ ਸਿੰਘ ਨਗਰ 'ਚ ਦੋ ਪਾਰਟੀਆਂ ਆਪਸ ਵਿੱਚ ਝਗੜੇ ਆ।
ਹੂੰ।
ਦੋਵਾਂ ਨੇ ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਵਾ ਤੇ ਅਸੀਂ ਮੌਕੇ ਤੇ ਪੁੱਜੇ ਹੀ ਆ ਜੀ।
ਹੂੰ। ਤੇ ਕਾਰਨ ਕੀ ਰਿਹਾ ਜੀ ਝਗੜੇ ਦਾ?
ਕਾਰਨ ਅਜੇ ਵੈਰੀਫਾਈ ਕਰਾਂਗੇ, ਪਤਾ ਹੀ ਨਹੀਂ ਅਜੇ ਕੁਝ ਗੱਲਬਾਤ ਦਾ ਜੀ।
ਪਾਰਟੀ ਕਹਿ ਰਹੀ ਹੈ ਕਮੇਟੀਆਂ ਦਾ ਕੋਈ ਲੈਣ ਦੇਣ ਹੈਗਾ ਸੀ ਜੀ ਇਹਨਾਂ ਦਾ।
ਉਹਦੇ ਬਾਰੇ ਸਾਨੂੰ ਪਤਾ ਨਹੀਂ ਅਜੇ, ਹਜੇ ਪਹੁੰਚੇ ਹੀ ਆ ਮੌਕੇ ਤੇ, ਅਜੇ ਆਏ ਹੀ ਆ ਜੀ।
ਹੂੰ, ਕਾਰਵਾਈ ਕੀਤੀ ਜਾਏਗੀ ਜੇ ਉਹ ਜੋ ਸੱਚਾਈ ਸਾਹਮਣੇ ਆਏਗੀ ਜੀ।
ਔਰ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਠੀਕ ਹੈ ਜੀ। ਤਾਂ ਤੁਸੀਂ
ਮਤਲਬ ਧਮਕੀਆਂ ਦਿੰਦਾ ਸੀ ਕਿ ਮੇਰੇ ਕੋਲ ਦੋ ਨੰਬਰ ਦੇ ਹਥਿਆਰ ਨੇ, ਜਿੱਥੇ ਵੇਖਣਾ ਤੁਸੀਂ ਵੇਖ ਲਓ।
ਅੱਛਾ ਜੀ।
ਅਸੀਂ ਫਿਰ ਡੇਅਰੀ ਤੇ ਗਏ ਸੀ ਇਹਦੇ ਕੋਲ ਉੱਥੇ।
ਅੱਛਾ ਜੀ।
ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ, ਇਹ ਪਿੱਛੋਂ ਦੀ ਆ ਕੇ ਪੈ ਗਏ, ਚੌਦਾਂ ਪੰਦਰਾਂ ਵੀਹ ਮੁੰਡੇ ਹੈਗੇ ਸੀ ਇਹ ਜਿਹੜੇ ਆ ਕੇ ਪਏ ਸਨ।
ਹੂੰ। ਅੱਛਾ ਜੀ। ਹਾਂ।
ਊਧਮ ਸਿੰਘ ਨਗਰ 'ਚ ਦੋ ਪਾਰਟੀਆਂ ਆਪਸ ਵਿੱਚ ਝਗੜੇ ਆ।
ਹੂੰ।
ਦੋਵਾਂ ਨੇ ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਵਾ ਤੇ ਅਸੀਂ ਮੌਕੇ ਤੇ ਪੁੱਜੇ ਹੀ ਆ ਜੀ।
ਹੂੰ। ਹਾਂਜੀ ਵੱਡੇ ਭਾਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ।
ਤੇ ਕੀ ਗੱਲ ਹੋਈ ਆ ਜੀ ਅੱਜ?
ਅੱਜ ਗੱਲ ਹੋਈ ਹੈ ਜੀ, ਅਸੀਂ ਪੈਸੇ ਲੈਣ ਗਏ ਸੀ ਡੇਅਰੀ ਤੇ, ਆਪਣੇ ਪੈਸੇ ਲੈਣੇ ਆ।
ਹੂੰ। ਹੂੰ
ਮੇਰਾ ਸਾਢੇ ਬਾਰਾਂ ਤੇਰਾਂ ਲੱਖ ਰੁਪਈਆ ਦੇ ਕੋਲ ਹੈਗਾ ਵਾ, ਉਹ ਦੇ ਨਹੀਂ ਰਿਹਾ।
ਹੂੰ
ਇਹ ਡੇਢ ਸਾਲ ਤੋਂ ਮਤਲਬ ਟਾਲ ਮਟੋਲ ਕਰਦਾ ਪਿਆ ਕਿ ਬਾਅਦ ਚ ਦੇ ਦਿੰਦਾ, ਕਰ ਦਿੰਦਾ ਵਾ, ਮਹੀਨਾ ਪਾ ਦਿੰਦਾ, ਦੋ ਮਹੀਨੇ ਪਾ ਦਿੰਦਾ।
ਤੇ ਕਾਹਦੇ ਪੈਸੇ ਲੈਣੇ ਸੀ ਜੀ?
ਮੇਰੇ ਕੁਝ ਕਮੇਟੀਆਂ ਦੇ, ਕੁਝ ਨਗਦੀ ਮੇਰੇ ਦੇ ਕੋਲ।
ਅੱਛਾ ਜੀ, ਤੇ ਕਿੰਨੇ ਦੀ ਕਮੇਟੀ ਤੁਹਾਡੇ ਵੱਲੋਂ ਪਾਈ ਗਈ ਹੈ?
ਮੇਰੇ ਦੋ ਲੱਖ ਦੀ ਕਮੇਟੀਆਂ ਨੇ।
ਅੱਛਾ ਜੀ, ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ?
ਇਹ ਹੁਣ ਤੇ ਬੰਦ ਹੋ ਚੁੱਕੀਆਂ, ਸੱਤ ਅੱਠ ਮਹੀਨੇ ਹੋ ਗਏ ਨੇ ਬੰਦ ਹੋ ਗਈਆਂ।
ਅੱਛਾ ਜੀ। ਹੂੰ, ਪਰ ਪੈਸੇ ਨਹੀਂ ਦਿੱਤੇ?
ਪੈਸਾ ਕੋਈ ਨਹੀਂ ਦਿੱਤਾ ਤੇ ਬਸ ਅੱਗੋਂ ਧਮਕੀਆਂ ਦਿੰਦਾ ਵਾ ਕਿ ਮੈਂ ਪੈਸਾ ਹਜੇ ਕੋਈ ਨਹੀਂ ਦੇਣਾ, ਜਦੋਂ ਮੇਰੀ ਮਤਲਬ ਮੇਰੀ ਆਪਣੀ ਮਰਜ਼ੀ ਹੋਊਗੀ ਤੁਹਾਨੂੰ ਪੈਸੇ ਦੇਵਾਂਗਾ, ਨਹੀਂ ਤੇ ਨਹੀਂ ਦੇਵਾਂਗਾ।
ਤਾਂ ਅੱਜ ਤੁਸੀਂ ਕਿੱਥੇ ਗਏ ਸੀ?
ਉਲਟਾ ਇਹ ਮਤਲਬ ਧਮਕੀਆਂ ਦਿੰਦਾ ਸੀ ਕਿ ਮੇਰੇ ਕੋਲ ਦੋ ਨੰਬਰ ਦੇ ਹਥਿਆਰ ਨੇ, ਜਿੱਥੇ ਵੇਖਣਾ ਤੁਸੀਂ ਵੇਖ ਲਓ।
ਹੂੰ। ਅੱਛਾ ਜੀ।
ਅਸੀਂ ਫਿਰ ਡੇਅਰੀ ਤੇ ਗਏ ਸੀ ਇਹਦੇ ਕੋਲ ਉੱਥੇ।
ਅੱਛਾ ਜੀ।
ਅਸੀਂ ਗੱਲ ਕਰਨ ਗਏ ਸੀ ਇਹਦੇ ਭਰਾ ਦੇ ਨਾਲ, ਇਹ ਪਿੱਛੋਂ ਦੀ ਆ ਕੇ ਪੈ ਗਏ, ਚੌਦਾਂ ਪੰਦਰਾਂ ਵੀਹ ਮੁੰਡੇ ਹੈਗੇ ਸੀ ਇਹ ਜਿਹੜੇ ਆ ਕੇ ਪਏ ਸਨ।
ਹੂੰ। ਅੱਛਾ ਜੀ। ਹਾਂ, ਤੇ ਕਿੰਨੇ ਜਣੇ ਜ਼ਖਮੀ ਹੋਏ ਅੱਜ ਇਸ ਲੜਾਈ ਦੇ ਵਿੱਚ?
ਅਸੀਂ ਤਿੰਨ ਭਰਾ, ਤਿੰਨੇ ਭਰਾਵਾਂ ਸਾਡੇ ਸੱਟ ਲੱਗੀਆਂ ਵਾ। ਜਿਹੜਾ ਮੇਰਾ ਸਭ ਤੋਂ ਵੱਡਾ ਭਰਾ, ਉਹ ਜ਼ਿਆਦਾ ਗੰਭੀਰ ਹਾਲਾਤ ਦੇ ਵਿੱਚ।
ਤੇ ਕਿਹਦੇ ਨਾਲ ਵਾਰ ਕੀਤੇ ਗਏ ਆ ਜੀ ਅੱਜ?
ਇਹਨਾਂ ਨੇ ਮਤਲਬ ਕੁਝ ਤੇ ਬੇਸਬਾਲ ਸੀ ਕਈਆਂ ਕੋਲ ਤੇ ਨਾਲ ਇਹਨਾਂ ਨੇ ਆਪਣਾ ਕੀ ਨਾਲ ਦਾਤਰ ਮਾਰੇ ਨਾਲ ਇਹਨਾਂ ਨੇ।
ਹੂੰ। ਅੱਛਾ ਜੀ, ਤਾਂ ਇਸ ਮਾਮਲੇ ਵਿੱਚ ਹੁਣ ਤੁਹਾਡੇ ਵੱਲੋਂ ਥਾਣੇ ਸ਼ਿਕਾਇਤ ਦਿੱਤੀ ਗਈ?
ਹਾਂਜੀ, ਦਿੱਤੀ ਗਈ ਹੈ ਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵਾਲੇ ਸਾਥ ਦੇਣਗੇ, ਕਿੰਨਾ ਸਾਰਾ ਸਾਥ ਦੇਣਾ ਤੁਹਾਡਾ।
ਤੇ ਜਿਹੜਾ ਤੁਹਾਡਾ ਇੱਕ ਹੋਰ ਸਾਥੀ ਜਿਹੜਾ ਬੱਲੇ ਹਸਪਤਾਲ ਦਾਖਲ, ਉਹਦੀ ਕੀ ਹਾਲਤ ਆ?
ਹਮ ਭਰਾ ਮੇਰਾ ਉਹ ਇਸ ਟਾਈਮ ਥੋੜਾ ਗੰਭੀਰ ਹੈ।
ਕੀ ਹਾਲਤ ਉਹਦੀ? ਕੀ ਨਾਮ ਉਹਦਾ?
ਗੁਰਵਿੰਦਰ ਸਿੰਘ ਹੈ।
ਅੱਛਾ ਜੀ, ਤੁਸੀਂ ਇਕੱਠੇ ਗਏ ਸਾਰੇ ਜਣੇ ਉੱਥੇ?
ਹਾਂਜੀ।
ਜੀ।
ਊਧਮ ਸਿੰਘ ਨਗਰ 'ਚ ਦੋ ਪਾਰਟੀਆਂ ਆਪਸ ਵਿੱਚ ਝਗੜੇ ਆ, ਦੋਵਾਂ ਨੇ ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਵਾ ਤੇ ਅਸੀਂ ਮੌਕੇ ਤੇ ਪੁੱਜੇ ਹੀ ਆ ਜੀ।
ਹੂੰ। ਹੂੰ। ਤੇ ਕਾਰਨ ਕੀ ਰਿਹਾ ਜੀ ਝਗੜੇ ਦਾ?
ਕਾਰਨ ਅਜੇ ਵੈਰੀਫਾਈ ਕਰਾਂਗੇ, ਪਤਾ ਹੀ ਨਹੀਂ ਅਜੇ ਕੋਈ ਗੱਲਬਾਤ ਦਾ ਜੀ।
ਪਾਰਟੀ ਕਹਿ ਰਹੀ ਹੈ ਕਮੇਟੀਆਂ ਦਾ ਕੋਈ ਲੈਣ ਦੇਣ ਹੈਗਾ ਸੀ ਜੀ ਇਹਨਾਂ ਦਾ।
ਉਹਦੇ ਬਾਰੇ ਸਾਨੂੰ ਪਤਾ ਨਹੀਂ ਅਜੇ, ਹਜੇ ਪਹੁੰਚੇ ਹੀ ਆ ਮੌਕੇ ਤੇ, ਅਜੇ ਆਏ ਹੀ ਆ ਜੀ।
ਹੂੰ, ਕਾਰਵਾਈ ਕੀਤੀ ਜਾਏਗੀ ਜੇ ਉਹ ਜੋ ਸੱਚਾਈ ਸਾਹਮਣੇ ਆਏਗੀ ਜੀ।
ਅੱਜ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਠੀਕ ਹੈ ਜੀ, ਤਾਂ ਤੁਸੀਂ।